ਦੇਖ ਸਕਦੇ ਹੋ, ਜਿਨ੍ਹਾਂ ਦੇ ਅੱਗੇ ਜਾਂਦਾ ਹੋਣਾ ਤਾਂ ਉਹ ਦਰਖਤ ਵੀ ਕਿਵੇਂ ਸੁਕਾਇਆ ਗਿਆ। ਗੱਲ ਇੱਥੇ ਆਹ ਕਰਨੀ ਬਣਦੀ ਹੈ ਕਿ ਵੀ ਜਿੰਨੀਆਂ ਵੀ ਅੱਗੇ ਇਹ ਰਿਹਾਇਸ਼ੀ ਕਲੋਨੀਆਂ ਜਿਹੜੀਆਂ ਹੁਣ ਇਹ ਭਵਾਨੀਗੜ੍ਹ ਰੋਡ ਤੇ ਕੱਟੀਆਂ ਨੇ, ਇਹ ਦਰਖਤ ਇੱਕ ਨਹੀਂ, ਸੈਂਕੜੇ ਹੀ ਦਰਖਤ ਨੇ ਜਿਹੜੇ ਕਿ ਵੀ ਸੁਕਾ ਦਿੱਤੇ ਗਏ ਨੇ। ਉਹਨਾਂ ਵਿੱਚੋਂ ਇੱਕ ਦਰਖਤ ਆ ਵੀ ਦਿਖਾਉਂਦੇ ਹਾਂ ਤੇ ਤੁਹਾਨੂੰ ਹੋਰ ਵੀ ਦਰਖਤ ਦਿਖਾਉਂਦੇ ਹਾਂ। ਜਿਸ ਕਿਸੇ ਦੇ ਪਲਾਟ ਦਾ ਇਹ ਰਸਤਾ ਜਾਂਦਾ ਹੋਣਾ, ਜਾਂਚ ਦਾ ਵਿਸ਼ਾ ਹੈ ਕਿ ਵੀ ਇਹ ਦਰਖਤ ਕਿਵੇਂ ਸੁੱਕੇ, ਇਹ ਦਰਖਤ ਕਿਵੇਂ ਸੁੱਕੇ, ਜਾਂਚ ਦਾ ਵਿਸ਼ਾ ਹੈ। ਸਮਾਜ ਸੇਵੀ ਸੰਸਥਾਵਾਂ ਤਾਂ ਰੁੱਖ ਲਾ ਰਹੀਆਂ ਨੇ, ਦਰਖਤ ਦੇ ਉੱਤੇ ਨੰਬਰ ਵੀ ਲੱਗਿਆ ਹੋਇਆ ਹੈ, ਨੰਬਰ ਵੀ ਦਿਖਾ ਦਿੰਦੇ ਆ ਜਿਹੜਾ ਇਸ ਦਾ ਨੰਬਰ ਹੈ। ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀ ਨੇ, ਕਿਉਂ ਮੂਕ ਦਰਸ਼ਕ ਬਣੇ ਬੈਠੇ ਨੇ? ਕਿਉਂ ਇਸ ਦੀ ਜਾਂਚ ਨਹੀਂ ਕਰ ਰਹੇ? ਇੱਕ ਨਹੀਂ, ਇਸ ਰੋਡ ਦੇ ਉੱਤੇ ਜਿੰਨੇ ਵੀ ਦਰਖਤ ਨੇ ਦਿਖਾਉਂਦੇ ਆ ਤੁਹਾਨੂੰ, ਅੱਧੇ ਤੋਂ ਜ਼ਿਆਦਾ ਜਿਹੜੇ ਅੱਗੇ ਕਿਸੇ ਦੇ ਵੀ ਅੱਗੇ ਆਉਂਦੇ ਨੇ ਤਾਂ ਸਾਰੇ ਸੁੱਕੇ ਪਏ ਨੇ ਜਾਂ ਸੁਕਾ ਦਿੱਤੇ ਗਏ ਨੇ। ਇਹ ਜਾਂਚ ਦਾ ਵਿਸ਼ਾ ਹੈ। ਦੇਖ ਸਕਦੇ ਹੋ ਹਰੇ ਭਰੇ ਦਰਖਤ ਨੂੰ ਕਿਵੇਂ ਸੁਕਾਇਆ ਗਿਆ। ਇੱਥੇ ਆ ਵੀ ਦੱਸਣਾ ਬਣਦਾ ਹੈ, ਦੇਖ ਸਕਦੇ ਹੋ ਜਿਹੜੇ ਇਹਦੇ ਨਾਲ ਸਾਈਡਾਂ ਤੇ ਵੱਡੇ ਵੱਡੇ ਟਾਣੇ ਲੱਗੇ ਹੋਏ ਸੀ, ਵੱਡੇ ਵੱਡੇ ਟਾਣੇ ਵੀ ਛਾਂਗ ਦਿੱਤੇ ਨੇ ਜਾਂ ਵੱਢ ਦਿੱਤੇ ਨੇ। ਇਹ ਉਹ ਇੱਕ ਜਾਂਚ ਦਾ ਵਿਸ਼ਾ ਦਿਖਾ ਰਹੇ ਹਾਂ ਕਿ ਵੀ ਜਿੰਨੇ ਵੀ ਅੱਗੇ ਕਿਸੇ ਦੇ ਰਸਤੇ ਦੇ ਵਿੱਚ ਦਰਖਤ ਆ ਰਹੇ ਨੇ, ਸਾਰੇ ਦਰਖਤਾਂ ਨੂੰ ਹੀ ਸੁਕਾ ਦਿੱਤਾ ਗਿਆ ਹੈ। ਜਦ ਕਿ ਸਮਾਜ ਸੇਵੀ ਸੰਸਥਾਵਾਂ ਤੇ ਹੋਰ ਲੋਕਾਂ ਵੱਲੋਂ ਸੈਂਕੜੇ ਦਰਖਤ ਲਾਏ ਜਾਂਦੇ ਨੇ ਇਹਨਾਂ ਦਿਨਾਂ ਦੇ ਵਿੱਚ, ਜਿਹੜੇ ਸਾਵਣ ਦੇ ਮਹੀਨੇ ਜਿਹੜੇ ਚੱਲਦੇ ਹੁੰਦੇ ਆ, ਸੈਂਕੜੇ ਦਰਖਤ ਲਾਤੇ ਨੇ। ਇਹਨਾਂ ਤੇ ਕਾਰਵਾਈ ਬਣਨੀ, ਇਹਨਾਂ ਤੇ ਸਖਤ ਕਾਰਵਾਈ ਦੀ ਲੋੜ ਹੈ ਤੇ ਬਹੁਤ ਸਖਤ ਦੀ ਲੋੜ ਹੈ ਕਿ ਵੀ ਤਾਂ ਜੋ ਕੋਈ ਹੋਰ ਵਿਅਕਤੀ ਇਹਨਾਂ ਦਰਖਤਾਂ ਨੂੰ ਸੁਕਾਉਣ ਦੀ ਕੋਸ਼ਿਸ਼ ਨਾ ਕਰੇ। ਤੁਹਾਨੂੰ ਹੋਰ ਵੀ ਦਰਖਤ ਦਿਖਾ ਦਿੰਦੇ ਜਿਹੜੇ ਕਿ ਵੀ ਇਸ ਰੋਡ, ਭਵਾਨੀਗੜ੍ਹ ਰੋਡ ਦੇ ਉੱਤੇ ਸੁਕਾਏ ਗਏ ਨੇ। ਤੇ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਆਹ ਦਰਖਤ ਵੀ ਸਾਈਂ ਦੀ ਬੜੀ ਹਿੰਮਤ ਕੀਤੀ ਹੋਣੀ, ਵੱਢ ਕੇ ਹੀ ਸਿੱਟਤਾ। ਲੋਕੀ ਲਾਉਂਦੇ ਥੱਕ ਗਏ ਤੇ ਇਹਨਾਂ ਲੋਕਾਂ ਨੇ ਆਹ ਕੁਝ ਕੀਤਾ, ਜਿਹਦੇ ਵੀ ਰਸਤੇ ਦੇ ਅੱਗੇ ਆਉਂਦੇ ਨੇ ਤਾਂ ਹਰੇਕ ਨੇ ਦਰਖਤ ਵੱਢਤੇ ਨੇ ਜਾਂ ਸੁਕਾ ਦਿੱਤੇ ਨੇ। ਤੇ ਇੱਥੇ ਤੁਹਾਡੇ ਧਿਆਨ ਦੇ ਵਿੱਚ ਆਹ ਵੀ ਲਿਆ ਰਹੇ ਹਾਂ ਕਿ ਵੀ 5 ਨੰਬਰ ਦਰਖਤ ਜਿਹੜਾ ਤੁਸੀਂ ਦੇਖਿਆ, 5 ਨੰਬਰ ਦਰਖਤ ਸੁਕਾਤਾ। ਇਸ ਤੋਂ ਪਿੱਛੇ ਆ ਜਾਈਏ ਤਾਂ 4 ਨੰਬਰ ਕਿੱਥੇ ਹੈ, 3 ਨੰਬਰ ਕਿੱਥੇ ਹੈ, 2 ਨੰਬਰ ਕਿੱਥੇ ਹੈ ਤੇ 1 ਨੰਬਰ ਦਰਖਤ ਕਿੱਥੇ ਹੈ। ਦੇਖ ਸਕਦੇ ਹੋ, ਤੁਹਾਨੂੰ ਜਾਣਕਾਰੀ ਦਿਖਾ ਰਹੇ ਹਾਂ। ਹੁਣ ਜੰਗਲਾਤ ਵਿਭਾਗ ਦੇ ਅਧਿਕਾਰੀ, ਜਿਨ੍ਹਾਂ ਨੂੰ ਕੋਈ ਲੋੜ ਨਹੀਂ, ਸਿਰਫ ਤਨਖਾਹਾਂ ਲੈਣ ਦੀ ਲੋੜ ਹੈ, ਮੋਟੀਆਂ-ਮੋਟੀਆਂ ਤਨਖਾਹਾਂ ਲੈ ਰਹੇ ਨੇ, ਉਹਨਾਂ ਦੀ ਜਾਂਚ ਕਰਨਾ ਬਣਦਾ ਕਿ ਵੀ ਇਹ ਦਰਖਤ ਕਿੱਥੇ ਗਏ। 5 ਨੰਬਰ ਤੁਹਾਨੂੰ ਦਿਖਾ ਦਿੱਤਾ ਹੈ, ਨਾ 4 ਨੰਬਰ ਹੈ, ਨਾ 3 ਨੰਬਰ ਹੈ, ਨਾ 2 ਨੰਬਰ ਹੈ, ਨਾ 1 ਨੰਬਰ ਹੈ। ਕੋਈ ਵੀ ਇਸ ਰੋਡ ਦੇ ਉੱਤੇ ਦਰਖਤ ਨਹੀਂ ਦਿਖ ਰਿਹਾ।
ਦੇਖ ਸਕਦੇ ਹੋ, ਜਿਹੜੇ 5 ਨੰਬਰ ਤੁਹਾਨੂੰ ਦਿਖਾਤਾ, 4 ਨੰਬਰ, 3 ਨੰਬਰ, 2 ਨੰਬਰ, 1 ਨੰਬਰ ਦਰਖਤ ਬਿਲਕੁਲ ਨਹੀਂ ਦਿਖ ਰਹੇ। ਉਹ ਕਿਹਦੀ ਸਹਿ ਤੇ ਵੱਢੇ ਗਏ ਨੇ? ਕਿਹਨਾਂ ਲੋਕਾਂ ਨੇ ਇਹੋ ਜਿਹੇ ਨੇਕ ਕੰਮ ਕੀਤੇ ਨੇ? ਇਸ ਲਈ ਜਾਂਚ ਦਾ ਵਿਸ਼ਾ ਬਣਦਾ ਹੈ। ਤੇ ਤੁਹਾਨੂੰ ਹੋਰ ਵੀ ਦਰਖਤ ਦਿਖਾ ਦਿੰਨੇ ਜਿਹੜੇ ਲੋਕਾਂ ਨੇ ਇਹੋ ਜਿਹੇ ਨੇਕ ਕਰਮ ਕੀਤੇ ਨੇ। ਨੇਕ ਕਰਮ ਤਾਂ ਕਵਾਂਗੇ, ਉਹਨਾਂ ਨੇ ਆਪਣੇ ਫਾਇਦੇ ਲਈ ਹਰੇ ਭਰੇ ਦਰਖਤਾਂ ਨੂੰ ਵੱਢਤਾ ਜਾਂ ਸੁਕਾਤਾ। ਇਹੋ ਜਿਹੇ ਲੋਕਾਂ ਨੇ ਹਰੇ ਭਰੇ ਦਰਖਤਾਂ ਨੂੰ ਵੱਢ ਦਿੱਤਾ ਜਾਂ ਸੁਕਾ ਦਿੱਤਾ ਹੈ। ਤੇ ਬਾਕੀ ਤੁਹਾਨੂੰ ਹੋਰ ਵੀ ਦਰਖਤ ਦਿਖਾ ਦਿੰਨੇ ਆ। ਦੇਖ ਰਹੇ ਟੀਵੀ SAMANA HULCHAL NEWS TV ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਸਲਾ ਇਹ ਲੈ ਕੇ ਪਹੁੰਚਿਆ, ਸਮਾਜ ਸੇਵੀ ਸੰਸਥਾਵਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਉਹ ਜਿਹੜਾ ਮਸਲਾ ਹੈ ਜੰਗਲਾਤ ਵਿਭਾਗ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ, ਜਿਹੜੇ ਦਫ਼ਤਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਵੀ ਨਹੀਂ ਦੇਖਦੇ ਕਿ ਵੀ ਜਿਹੜੇ ਲੋਕਾਂ ਵੱਲੋਂ ਜਾਂ ਸਰਕਾਰ ਵੱਲੋਂ ਰੁੱਖ ਲਗਾਏ ਗਏ ਨੇ ਉਹ ਰੁੱਖ ਕਿੱਥੇ ਨੇ, ਕਿੱਥੇ ਗਏ। ਉਹ ਜਾਂਚ ਦਾ ਵਿਸ਼ਾ ਤਾਂ ਕੀ ਕਰਨਾ ਸੀ, ਲੋਕੀ ਧੜਾ ਧੜ ਜਿਹਦੇ ਵੀ ਅੱਗੇ ਦਰਖਤ ਆ ਰਹੇ ਨੇ, ਜਿਹਦੇ ਵੀ ਕਲੋਨੀਆਂ ਜਿਹੜੀਆਂ ਸ਼ਹਿਰ ਦੇ ਆਦੇ ਭਵਾਨੀਗੜ੍ਹ ਰੋਡ ਦੇ ਉੱਤੇ ਜਿਹੜੇ ਜਿਹਦੇ ਵੀ ਅੱਗੇ ਦਰਖਤ ਆ ਰਹੇ ਨੇ, ਜਾਂ ਤਾਂ ਕੱਟੇ ਜਾ ਰਹੇ ਨੇ ਜਾਂ ਸੁਕਾਏ ਜਾ ਰਹੇ ਨੇ। ਉਹ ਤੁਹਾਨੂੰ ਸਾਰੀ ਜਿਹੜੀ ਵੀ ਉਹਦੀ ਹੱਡ ਬੀਤੀ ਲੋਕਾਂ ਨੇ ਸਾਨੂੰ ਦੱਸੀ, ਅਸੀਂ ਵੀ ਤੁਹਾਨੂੰ ਦੱਸ ਦਿੰਨੇ ਆ। ਅਸੀਂ ਖੜੇ ਇਸ ਟਾਈਮ ਭਵਾਨੀਗੜ੍ਹ ਰੋਡ ਦੇ ਉੱਤੇ। ਭਵਾਨੀਗੜ੍ਹ ਰੋਡ ਦੇ ਉੱਤੇ ਜਿਨ੍ਹਾਂ ਲੋਕਾਂ ਨੇ ਪਲਾਟ, ਦੁਕਾਨ ਜਾਂ ਸ਼ੋਰੂਮ ਜੋ ਵੀ ਬਣਾ ਰਹੇ ਨੇ, ਚੰਗੀ ਗੱਲ ਹੈ, ਬਣਾਉਣੀ ਵੀ ਚਾਹੀਦੀ ਹੈ, ਪਰ ਇੱਥੇ ਹਰੇ ਭਰੇ ਦਰਖਤਾਂ ਨੂੰ ਵੱਢਣ ਦੀ ਇਜਾਜ਼ਤ ਉਹਨਾਂ ਨੂੰ ਕਿਹਨੇ ਦਿੱਤੀ? ਇਹੋ ਜਿਹੇ ਜਿਹੜੇ ਨੇਕ ਕੰਮ ਕਰ ਰਹੇ ਨੇ, ਅਸੀਂ ਨੇਕ ਕਵਾਂਗੇ। ਬਾਕੀ ਜਿਹੜੇ ਸਾਡਾ ਟੀਵੀ ਦੇਖ ਰਹੇ ਨੇ, ਜੋ ਜਿਸ ਤਰ੍ਹਾਂ ਦੀ ਸਲਾਹ ਦੇਣੀ ਚਾਹੁੰਦਾ ਉਹ ਕਮੈਂਟ ਦੇ ਵਿੱਚ ਦੱਸ ਸਕਦਾ। ਉਹਨਾਂ ਨੇ ਆਪਣੇ ਨਿੱਜੀ ਫਾਇਦੇ ਦੇ ਲਈ, ਜਿਹੜੇ ਉਹਨਾਂ ਨੇ ਨਿੱਜੀ ਫਾਇਦੇ ਦੇ ਲਈ ਆਪਣੀ ਕਰੋੜਾਂ ਦੀਆਂ ਪ੍ਰਾਪਰਟੀਆਂ ਦੇ ਅੱਗੇ ਖੜੇ ਹਰੇ ਭਰੇ ਦਰਖਤ ਵੱਢ ਦਿੱਤੇ ਨੇ ਜਾਂ ਸੁਕਾ ਦਿੱਤੇ ਨੇ, ਉਹਨਾਂ ਲੋਕਾਂ ਲਈ ਦੱਸ ਰਹੇ ਆ ਜਿਹਨਾਂ ਲੋਕਾਂ ਨੇ ਹਰੇ ਭਰੇ ਦਰਖਤਾਂ ਦੇ ਆਰਾ ਫੇਰ ਦਿੱਤਾ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕੀ ਕਾਰਵਾਈ ਕੀਤੀ ਹੈ? ਜੰਗਲਾਤ ਵਿਭਾਗ ਦੇ ਅਧਿਕਾਰੀ ਮੂਕ ਦਰਸ਼ਕ ਬਣ ਕੇ ਦਫ਼ਤਰਾਂ ਦੀਆਂ ਕੁਰਸੀਆਂ ਤੇ ਬੈਠੇ ਏਸੀ ਦੀ ਠੰਡੀ ਹਵਾ ਦਾ ਨਿੱਘ ਮਾਣ ਰਹੇ ਨੇ, ਜਦ ਕਿ ਉਹਨਾਂ ਨੂੰ ਸਰਕਾਰਾਂ ਲੱਖਾਂ ਰੁਪਈਏ ਤਨਖਾਹ ਕਿਸ ਗੱਲ ਦੀ ਦਿੰਦੀਆਂ ਨੇ? ਸਰਕਾਰਾਂ ਲੱਖਾਂ ਰੁਪਈਏ ਤਨਖਾਹ ਕਿਸ ਗੱਲ ਦੀ ਦਿੰਦੀਆਂ ਨੇ ਕਿ ਵੀ ਜਿਹੜੇ ਦਰਖਤ ਨੇ, ਜੋ ਉਹਨਾਂ ਦਾ ਕੰਮ ਹੈ ਉਹ ਕੰਮ ਕਰਨਾ ਬਣਦਾ ਸੀ, ਪਰ ਉਹਨਾਂ ਨੇ ਆਪਣਾ ਕੰਮ ਨਹੀਂ ਕੀਤਾ। ਕੰਮ ਇਹ ਨਹੀਂ ਕੀਤਾ, ਅਸੀਂ ਇਹ ਨਹੀਂ ਕਹਿੰਦੇ ਕੀਤਾ, ਜੇ ਕੀਤਾ ਹੁੰਦਾ ਤਾਂ ਇਹ ਦਰਖਤ ਜਿਹੜੇ ਹਰੇ ਭਰੇ ਦਰਖਤ ਸੀ ਇਹ ਕਿਵੇਂ ਸੁੱਕ ਗਏ? ਇਸ ਰੋਡ ਦੇ ਉੱਤੇ ਦੇਖ ਸਕਦੇ ਆ, ਜਿੰਨੇ ਵੀ ਜਿਹਦੇ ਅੱਗੇ ਦਰਖਤ ਆਉਂਦੇ ਨੇ, ਜਾਂ ਤਾਂ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ ਜਾਂ ਬਿਲਕੁਲ ਹੀ ਸਾਫ਼ ਕਰ ਦਿੱਤੇ ਗਏ ਨੇ, ਤੇ ਜੇ ਬਚਦੇ ਸੀਗੇ ਤਾਂ ਉਹ ਅਸੀਂ ਤੁਹਾਨੂੰ ਦਿਖਾ ਦਿੱਤੇ ਨੇ, ਉਹ ਅਸੀਂ ਤੁਹਾਨੂੰ ਦਿਖਾ ਦਿੱਤੇ ਨੇ। ਤੇ ਹੋਰ ਵੀ ਦਿਖਾਵਾਂਗੇ ਜਿਹੜੇ ਇਸ ਰੋਡ ਦੇ ਉੱਤੇ ਲੋਕਾਂ ਨੇ ਹਰੇ ਭਰੇ ਦਰਖਤ ਸੁਕਾ ਦਿੱਤੇ ਨੇ ਜਾਂ ਵੱਢ ਦਿੱਤੇ ਨੇ। ਹੁਣ ਇਹ ਦੱਸਣਾ ਬਣਦਾ ਕਿ ਵੀ 5 ਨੰਬਰ ਅਸੀਂ ਦਰਖਤ ਤੁਹਾਨੂੰ ਦਿਖਾਤਾ, 4 ਨੰਬਰ ਕਿੱਥੇ ਗਿਆ, 3 ਨੰਬਰ ਕਿੱਥੇ ਗਿਆ, 2 ਨੰਬਰ ਕਿੱਥੇ ਗਿਆ, 1 ਨੰਬਰ ਦਰਖਤ ਕਿੱਥੇ ਗਿਆ, ਉਹ ਜਾਂਚ ਦਾ ਵਿਸ਼ਾ ਹੈ। ਇਸ ਦੀ ਜਾਂਚ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਵੀ ਜਾਂਚ ਕਰਵਾਈ ਜਾਵੇ, ਜਿਹੜੇ ਇਹ ਅਧਿਕਾਰੀਆਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਕਵਾਂਗੇ ਕਿ ਵੀ ਉਹਨਾਂ ਨੂੰ ਸਭ ਕੁਝ ਜਾਣਕਾਰੀ ਹੁੰਦੇ ਹੋਏ ਵੀ ਇਹਨਾਂ ਲੋਕਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ।
ਲੋੜ ਸੀ ਇਹਨਾਂ ਲੋਕਾਂ ਤੇ ਕਾਰਵਾਈ ਕਰਨ ਦੀ ਜਿਨ੍ਹਾਂ ਨੇ ਹਰੇ ਭਰੇ ਦਰਖਤ ਸੁਕਾ ਦਿੱਤੇ ਨੇ ਜਾਂ ਵੱਢ ਦਿੱਤੇ ਨੇ। ਜੇ ਵੱਢੇ ਨੇ ਤਾਂ ਕਿਉਂ ਵੱਢੇ ਨੇ? ਜੇ ਸੁਕਾਏ ਨੇ ਤਾਂ ਕਿਉਂ ਸੁਕਾਏ ਨੇ? ਜੇ ਸਰਕਾਰੀ ਅਧਿਕਾਰੀਆਂ ਨੇ ਵੱਢੇ ਸੀ ਤਾਂ ਇਹ ਫਿਰ ਕੱਲਾ ਮੁੱਢ ਕਿਉਂ ਛੱਡ ਗਏ? ਜੇ ਸਰਕਾਰੀ ਅਧਿਕਾਰੀਆਂ ਨੇ ਵੱਢੇ ਸੀ ਤਾਂ ਇਹ ਮੁੱਢ ਕਿਉਂ ਛੱਡਤਾ? ਲੋਕਾਂ ਦੇ ਠੁੱਡੇ ਖਾਣ ਲਈ? ਲੋਕਾਂ ਦੇ ਇਸ ਰੋਡ ਦੇ ਉੱਤੇ ਦੇਖ ਸਕਦੇ ਹੋ ਕਿੰਨਾ ਰੋਡ ਚੱਲਦਾ, ਕਿੰਨੇ ਨੁਕਸਾਨ ਹੁੰਦੇ ਨੇ। ਪਹਿਲਾਂ ਤਾਂ ਦੱਸਣ ਦੀ ਲੋੜ ਨਹੀਂ ਹੈ, ਇਸ ਰੋਡ ਦੇ ਉੱਤੇ ਜੋ ਸੜਕ ਦਾ ਹਾਲ ਹੈ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਉਹ ਵੀ ਜਿਹੜੇ ਲੋਕਾਂ ਨੇ ਸਾਡੇ ਤੱਕ ਜਾਣਕਾਰੀ ਭੇਜੀ ਹੈ ਤੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਜਿਹੜੇ ਦਰਖਤ ਹੋਰ ਉਸ ਰਸਤੇ ਦੇ ਵਿੱਚੋਂ ਸੁਕਾ ਦਿੱਤੇ ਨੇ ਜਾਂ ਨਾਮੋ ਨਿਸ਼ਾਨ ਹੀ ਖਤਮ ਕਰ ਦਿੱਤਾ ਹੈ। ਬਣੇ ਰਹੋ ਕੈਮਰਾਮੈਨ ਦੇ ਨਾਲ, ਪ੍ਰੇਮ ਵਧਵਾ ਦੀ ਰਿਪੋਰਟ। ਤੇ ਅਸੀਂ ਇਹ ਵੀ ਦੱਸਣਾ ਬਣਦਾ ਹੈ ਕਿ ਵੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ, ਸ਼ੇਅਰ, ਸਬਸਕ੍ਰਾਈਬ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਬਣੇ ਰਹੋ ਕੈਮਰਾਮੈਨ ਦੇ ਨਾਲ, ਪ੍ਰੇਮ ਵਧਵਾ ਦੀ ਰਿਪੋਰਟ। ਤੇ ਜਿਹਨੇ ਸਾਨੂੰ ਜਾਣਕਾਰੀ ਦਿੱਤੀ ਸੀ, ਆਹ ਵੀ ਦਿਖਾ ਰਹੇ, ਜਿਹੜਾ ਇਸ ਦੁਕਾਨ ਦੇ ਅੱਗੇ ਹਰਿਆ ਭਰਿਆ ਦਰਖਤ ਸੀ, ਜਿਸ ਦਾ ਨੰਬਰ ਵੀ ਦਿਖਾ ਰਹੇ ਹਾਂ, 1A number ਹੈ। ਇਸ ਦੁਕਾਨ ਦੇ ਅੱਗੇ ਜਿਹੜਾ ਦਰਖਤ ਲੱਗਿਆ ਹੋਇਆ ਸੀ, ਹਰਿਆ ਭਰਿਆ ਦਰਖਤ, ਇਸ ਦਰਖਤ ਨੂੰ ਵੀ ਸੁਕਾ ਦਿੱਤਾ ਗਿਆ ਹੈ। ਤੇ ਲੋੜ ਹੈ ਹੁਣ ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਕਰਨ ਦੀ ਜਿਹੜੇ ਇਹੋ ਜਿਹੇ ਗੰਦੇ ਕੰਮ ਕਰ ਰਹੇ ਨੇ। ਦੇਖ ਸਕਦੇ ਹੋ 1A number ਹੈ ਇਹਦਾ। ਦੁਕਾਨ ਦੇ ਅੱਗੇ ਜਿਹੜਾ ਦਰਖਤ ਸੀ, ਇਹਨੂੰ ਸੁਕਾ ਕੇ ਬਿਲਕੁਲ ਇਹਦਾ ਸੁੱਕੀ ਲੱਕੜ ਬਣਾਤਾ। ਤੇ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਇਹੋ ਜਿਹੇ ਜਿਹੜੇ ਲੋਕਾਂ ਦੇ ਕੰਮ ਕੀਤੇ ਗਏ ਨੇ। ਤੇ ਦੇਖ ਸਕਦੇ ਹੋ ਜਿਹੜਾ ਦੂਸਰਾ ਇੱਕ ਹੋਰ ਦਰਖਤ ਹੈ, ਦੁਕਾਨ ਦੇ ਅੱਗੇ ਲੱਗਿਆ ਹੋਇਆ ਦਰਖਤ ਹੈ। ਇਸ ਦਰਖਤ ਦਾ ਜਿਹੜਾ ਸਰਕਾਰੀ ਨੰਬਰ ਸੀ, ਉਹ ਸਰਕਾਰੀ ਨੰਬਰ ਹੀ ਖੁਰਦ-ਬੁਰਦ ਕਰ ਦਿੱਤਾ ਹੈ। ਜਿਹੜਾ ਦਰਖਤ ਤੇ ਸਰਕਾਰ ਵੱਲੋਂ ਨੰਬਰ ਲਾਇਆ ਗਿਆ ਸੀ, ਉਹ ਨੰਬਰ ਵੀ ਖੁਰਦ-ਬੁਰਦ ਕਰ ਦਿੱਤਾ ਹੈ। ਤੇ ਦਰਖਤ ਵੀ ਦੇਖ ਸਕਦੇ ਹੋ, ਸੁੱਕੀ ਲੱਕੜ ਬਣਾਤੀ ਹੈ ਇਸ ਦੀ। ਤੇ ਇਸ ਦੁਕਾਨਦਾਰ ਵੱਲੋਂ ਉਸ ਦਰਖਤ ਦਾ ਫਾਇਦਾ ਆਹ ਲਿਆ ਹੈ ਕਿ ਵੀ ਉਹਨਾਂ ਨੇ ਆਪਣਾ ਉਹਦੇ ਉੱਤੇ ਕੈਮਰਾ ਵੀ ਲਾ ਤਿਆ ਹੈ। ਦੇਖ ਸਕਦੇ ਹੋ ਕੈਮਰਾ ਵੀ ਲੱਗਿਆ ਹੋਇਆ ਸਰਕਾਰੀ ਦਰਖਤ ਦੇ ਉੱਤੇ ਆਪਣਾ ਨਿੱਜੀ ਫਾਇਦਾ ਲੈਣ ਦੇ ਲਈ, ਆਪਣਾ ਨਿੱਜੀ ਫਾਇਦਾ ਲੈਣ ਦੇ ਲਈ ਜਿਹੜਾ ਕੈਮਰਾ ਵੀ ਲਾਇਆ ਗਿਆ ਤੇ ਸੁੱਕਾ ਦਰਖਤ ਨੂੰ ਸੁਕਾ ਦਿੱਤਾ ਗਿਆ। ਲੋੜ ਹੈ ਹੁਣ ਇੱਥੇ ਸਖਤ ਕਾਰਵਾਈ ਕਰਨ ਦੀ। ਮੁੱਖ ਮੰਤਰੀ ਸਾਹਿਬ, ਹੁਣ ਸਬੂਤਾਂ ਸਮੇਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਦੇਖ ਸਕਦੇ ਹੋ ਹੁਣ ਜੰਗਲਾਤ ਵਿਭਾਗ ਦੇ ਅਧਿਕਾਰੀ ਜਿਹੜੇ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਲੱਖਾਂ ਲੱਖਾਂ ਰੁਪਈਏ ਤਨਖਾਹ ਲੈ ਰਹੇ ਨੇ, ਹੁਣ ਕੀ ਕਾਰਵਾਈ ਕਰਦੇ ਨੇ।
ਲਓ ਜੀ, ਤੁਹਾਨੂੰ ਭਵਾਨੀਗੜ੍ਹ ਰੋਡ ਤੇ ਇੱਕ ਹੋਰ ਦਰਖਤ ਵੀ ਦਿਖਾ ਰਹੇ ਹਾਂ, ਜਿਹੜਾ ਕਿਸੇ ਦੇ ਅੱਗੇ ਲੱਗਿਆ ਹੋਇਆ ਹੈ, ਉਹ ਵੀ ਸੁਕਾ ਦਿੱਤਾ ਗਿਆ ਹੈ। ਤੇ ਹੁਣ ਦੇਖਾਂਗੇ ਜੰਗਲਾਤ ਵਿਭਾਗ ਦੇ ਅਧਿਕਾਰੀ ਆਪਣੀ ਨੀਂਦਰ ਤੋਂ ਕਦੋਂ ਜਾਗਦੇ ਨੇ ਤੇ ਕਦੋਂ ਇਹਨਾਂ ਦੀ ਕਾਰਵਾਈ ਕਰਦੇ ਨੇ ਕਿ ਵੀ ਕਿਉਂ ਸੁੱਕੇ, ਕੀ ਕਾਰਨ ਰਹੇ ਸੁੱਕਣ ਦੇ। ਪਰ ਸੁੱਕੇ ਦਰਖਤ ਉਹੀ ਨੇ ਜਾਂ ਵੱਢੇ ਦਰਖਤ ਉਹੀ ਨੇ ਜਿਹੜੇ ਕਿਸੇ ਦੇ ਅੱਗੇ ਆਉਂਦੇ ਸੀ। ਤੇ ਤੁਹਾਨੂੰ ਦਿਖਾ ਰਹੇ ਹਾਂ, ਇੱਕ ਹੋਰ ਦਰਖਤ ਹੈ ਜਿਹੜਾ ਕਿਸੇ ਦੇ ਅੱਗੇ ਆਉਂਦਾ ਹੈ, ਉਹ ਵੀ ਸੁੱਕ ਕੇ ਬਿਲਕੁਲ ਸੁੱਕੀ ਲੱਕੜ ਬਣ ਗਿਆ। ਤੇ ਜੇ ਇਹਦੇ ਤੇ ਸਰਕਾਰੀ ਨੰਬਰ ਹੋਇਆ ਤਾਂ ਤੁਹਾਨੂੰ ਉਹ ਵੀ ਦਿਖਾ ਦਿੰਦਾ, ਜੇ ਇਹਦੇ ਤੇ ਸਰਕਾਰੀ ਨੰਬਰ ਬਚਿਆ ਹੋਇਆ ਜਾਂ ਨਾ ਕੋਈ ਖੁਰਦ-ਬੁਰਦ ਕੀਤਾ ਗਿਆ ਹੋਇਆ। ਤੇ ਦੇਖ ਸਕਦੇ ਹੋ, ਇਹਦੇ ਤੇ ਕੋਈ ਸਰਕਾਰੀ ਨੰਬਰ ਹੈ ਵੀ ਨਹੀਂ। ਤੇ ਇਹ ਵੀ ਜਾਂਚ ਦਾ ਵਿਸ਼ਾ ਹੈ ਜਿਨ੍ਹਾਂ ਨੇ ਇਹੋ ਜਿਹੇ ਕੰਮ ਕੀਤੇ ਨੇ। ਹੁਣ ਮੁੱਖ ਮੰਤਰੀ ਸਾਹਿਬ ਇਹਨਾਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਕੀ ਕਾਰਵਾਈ ਕਰਨ ਦੇ ਆਦੇਸ਼ ਦਿੰਦੇ ਨੇ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿਉਂ ਸੁੱਕੇ ਜਾਂ ਸੁਕਾਏ ਗਏ। ਇਹ ਇੱਕ ਇਨਕੁਆਇਰੀ ਕੀਤੀ ਜਾਵੇ ਇਸ 'ਚ। ਰੋਡ ਦੇ ਉੱਤੇ ਦੇਖ ਸਕਦੇ ਹੋ, ਇੱਕ ਪਾਸੇ ਦੇ ਦਰਖਤ ਤਾਂ ਬਹੁਤ ਖੜੇ ਨੇ, ਦੂਜੇ ਪਾਸੇ ਦਰਖਤ ਹੈ ਹੀ ਨਾ ਮਾਤਰ ਹੀ ਨੇ। ਤੇ ਇਹ ਦਰਖਤ ਦਾ ਵੀ ਦੇਖ ਸਕਦੇ ਹੋ, ਨਾ ਤਾਂ ਕੋਈ ਸਰਕਾਰੀ ਨੰਬਰ ਹੈ, ਕੋਈ ਸਰਕਾਰੀ ਨੰਬਰ ਹੈ। ਤੇ ਆ ਹੁਣ ਰਸਤੇ ਦੇ ਅੱਗੇ ਆਉਂਦਾ ਸੀ, ਅੜਿੱਕਾ ਆਉਂਦਾ ਸੀ ਜਾਂ ਆਪੇ ਸੁੱਕਿਆ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਪਰ ਸੁੱਕੇ ਉਹੀ ਦਰਖਤ ਨੇ ਜਿਹੜੇ ਰਸਤੇ ਦੇ ਵਿੱਚ ਆਉਂਦੇ ਸੀ ਜਾਂ ਕਿਸੇ ਦੇ ਅੱਗੇ ਆਉਂਦੇ ਸੀ, ਜਿਵੇਂ ਪਿੱਛੇ ਤੁਹਾਨੂੰ ਦਿਖਾਇਆ ਗਿਆ। ਤੇ ਦੇਖ ਸਕਦੇ ਹੋ, ਇਸ ਭਵਾਨੀਗੜ੍ਹ ਰੋਡ ਦੇ ਉੱਤੇ 18 ਨੰਬਰ ਦਰਖਤ ਹਰਿਆ ਭਰਿਆ ਖੜਿਆ ਹੈ, ਜਿਹੜਾ ਕਿਸੇ ਦੇ ਅੱਗੇ ਦਰਖਤ ਆਉਂਦਾ ਸੀ। 19 ਨੰਬਰ ਤੇ 20 ਨੰਬਰ, 19 ਨੰਬਰ ਤੇ 20 ਨੰਬਰ ਨੂੰ ਵੀ ਸੁਕਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸਾਈਂ ਨੇ। ਇਹਨੇ ਹੁਣ ਸੁੱਕਣ ਤੋਂ ਬਾਅਦ ਆਪੇ ਹੀ ਗਿਰ ਜਾਣਾ ਹੈ। ਭਵਾਨੀਗੜ੍ਹ ਰੋਡ ਦੇ ਉੱਤੇ ਜਿਹਦੇ ਪਲਾਟ ਦੇ ਅੱਗੇ ਜਿਹੜਾ ਵੀ ਦਰਖਤ ਆਉਂਦਾ ਸੀਗਾ, ਸੁੱਕੇ ਉਹੀ ਦਰਖਤ ਨੇ ਜਿਹੜੇ ਕਿ ਵੀ ਕਿਸੇ ਦੇ ਅੱਗੇ ਆਉਂਦੇ ਸੀ। ਇਹ ਹੁਣ ਸਬੂਤਾਂ ਸਮੇਤ ਜਾਣਕਾਰੀ ਦੇਤੀ ਹੈ 19 ਨੰਬਰ ਦੀ ਤੇ 20 ਨੰਬਰ ਦੀ, ਜਿਹੜੇ ਦਰਖਤ ਬਿਲਕੁਲ ਸੁਕਾਤੇ ਨੇ, ਜਦ ਕਿ ਉਹਦੇ ਨਾਲ ਖੜਿਆ 18 ਨੰਬਰ ਦਰਖਤ ਹਰਿਆ ਭਰਿਆ ਹੈ ਤੇ ਉਸ ਤੋਂ ਅੱਗੇ ਵਾਲੇ ਵੀ ਹਰੇ ਭਰੇ ਨੇ, ਪਰ ਸੁੱਕੇ ਉਹੀ ਨੇ ਜੇ ਕਿਸੇ ਦੇ ਪਲਾਟ ਦੇ ਅੱਗੇ ਜਾਂ ਦੁਕਾਨ ਦੇ ਅੱਗੇ ਆਉਂਦੇ ਨੇ। ਤੇ ਹੋਰ ਇੱਕ ਦਿਖਾ ਰਹੇ ਆ ਜਿਹੜਾ ਕਿਸੇ ਦੀ ਫੈਕਟਰੀ ਦੇ ਅੱਗੇ ਆ ਰਿਹਾ ਦਰਖਤ। ਇਹ ਸਾਨੂੰ ਫੈਕਟਰੀ ਵੀ ਦਿਖਾ ਰਹੇ ਆ, ਜਿਹੜਾ ਦਰਖਤ ਇੱਕ ਹੋਰ ਫੈਕਟਰੀ ਦੇ ਅੱਗੇ ਆ ਰਿਹਾ ਹੈ। ਆਹ ਫੈਕਟਰੀ ਦੇ ਅੱਗੇ ਜਿਹੜਾ ਦਰਖਤ ਆ ਰਿਹਾ ਸੀਗਾ, ਆਹ ਉਹਦਾ ਸਰਕਾਰੀ ਨੰਬਰ ਹੈ, 27 ਨੰਬਰ ਦਰਖਤ ਹੈ, ਜਿਹੜਾ ਕਿ ਵੀ ਬਿਲਕੁਲ ਸੁੱਕੀ ਲੱਕੜ ਬਣਾਤਾ। ਇਹ ਦਰਖਤ ਫਿਰ ਅਸੀਂ ਦੁਬਾਰਾ ਕਹਿ ਰਹੇ ਹਾਂ, ਸੁੱਕੇ ਉਹੀ ਨੇ ਜਿਹੜੇ ਕਿਸੇ ਦੇ ਅੱਗੇ ਆਉਂਦੇ ਨੇ।
ਇਹ ਹਰੇ ਭਰੇ ਦਰਖਤਾਂ ਨੂੰ ਸੁਕਾਉਣ ਦਾ ਜਿਹੜਾ ਲੋਕ ਕਹਿੰਦੇ ਨੇ ਕਿ ਵੀ ਕਤਲ ਦਾ ਮਾਮਲਾ ਹੈ ਕਿ ਵੀ ਜਿਹੜੇ ਇਹ ਲੋਕਾਂ ਨੇ ਕੀਤੇ ਨੇ, ਇਹ ਇਹਨਾਂ ਲੋਕਾਂ ਤੇ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ? ਜੰਗਲਾਤ ਵਿਭਾਗ ਦੇ ਅਧਿਕਾਰੀ ਕਦੋਂ ਦਫ਼ਤਰ ਤੋਂ ਬਾਹਰ ਆਉਣਗੇ ਜਾਂ ਆਪਣੀਆਂ ਤਨਖਾਹਾਂ ਤੱਕ ਹੀ ਸੀਮਿਤ ਨੇ ਕਿ ਵੀ ਅਸੀਂ ਤਨਖਾਹ ਲੈਣੀ ਹੈ ਤੇ ਕੰਮ ਕੋਈ ਕਥਿਤ ਨਹੀਂ ਕਰਨਾ? ਜੇ ਕਰ ਰਹੇ ਨੇ ਤਾਂ ਇਹਨਾਂ ਦਰਖਤਾਂ ਦੀ ਜਾਂਚ ਕਿਉਂ ਨਹੀਂ ਹੋ ਰਹੀ? ਜਿਹੜੇ ਦਰਖਤ ਸੁਕਾ ਦਿੱਤੇ ਗਏ ਨੇ ਜਾਂ ਕੀ ਇਹਨਾਂ ਨਾਲ ਹੱਡ ਬੀਤੀ ਹੋਈ ਹੈ, ਇੱਕ ਜਾਂਚ ਦਾ ਵਿਸ਼ਾ ਹੈ। ਤੇ ਹੋਰ ਵੀ ਦਿਖਾ ਰਹੇ ਇਸ ਦੇ ਨਾਲ ਇੱਕ ਜਿਹੜਾ ਹੋਰ ਵੀ ਦਰਖਤ ਹੈ। ਤੇ ਇਸੇ ਫੈਕਟਰੀ ਦੇ ਅੱਗੇ ਦੇਖ ਰਹੇ ਹੋ ਇੱਕ ਹੋਰ ਹਰਿਆ ਭਰਿਆ ਦਰਖਤ ਹੈ, ਜਿਹੜਾ ਕਿ ਵੀ ਦਰਖਤ ਸੁਕਾਤਾ। ਇਸ ਦੇ ਉੱਤੇ ਕੋਈ ਹੁਣ ਸਰਕਾਰੀ ਨੰਬਰ ਵੀ ਨਹੀਂ ਦਿਖ ਰਿਹਾ, ਜਿਹੜਾ ਕਿ ਵੀ ਇਹ ਉੱਤੋਂ ਵੀ ਕੋਈ ਵੱਢ ਕੇ ਆਪਣੇ ਜਿਹੜਾ ਉਹਦਾ ਕੰਮ ਹੋਣਾ ਬਾਲਣ ਵਾਸਤੇ ਲੈ ਗਿਆ ਜਾਂ ਉਹਨੇ ਕਿਸੇ ਪਾਸੇ ਵੇਚਿਆ, ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਜੇ ਸੁੱਕਿਆ ਸੀ ਤਾਂ ਉੱਪਰ ਵਾਲਾ ਹਿੱਸਾ ਕਿੱਥੇ ਗਿਆ? ਕੀ ਅਧਿਕਾਰੀਆਂ ਨੇ ਜਾਂਚ ਕੀਤੀ? ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕੀ ਜਾਂਚ ਕੀਤੀ? ਜਿਹੜੇ ਅਧਿਕਾਰੀਆਂ ਨੂੰ ਸਰਕਾਰ ਲੱਖਾਂ ਰੁਪਈਏ ਤਨਖਾਹਾਂ ਦੇ ਰਹੀ ਹੈ, ਉਹਨਾਂ ਨੇ ਕੀ ਕੀਤਾ? ਤੇ ਇਹਦੇ ਉੱਤੇ ਦੇਖ ਰਹੇ ਹੋ ਕੋਈ ਸਰਕਾਰੀ ਨੰਬਰ ਵੀ ਨਹੀਂ ਹੈ, ਜਿਹੜਾ ਇਸ ਫੈਕਟਰੀ ਦੇ ਅੱਗੇ ਜਿਹੜਾ ਦਰਖਤ ਨੂੰ ਜਿਹੜਾ ਖੁਰਦ-ਬੁਰਦ ਕੀਤਾ ਗਿਆ। ਤੁਹਾਨੂੰ ਦਿਖਾ ਵੀ ਦਿੰਨੇ ਆ, ਇਸ ਪੰਪ ਦੇ ਅੱਗੇ ਪਹਿਲਾਂ ਤਾਂ ਕੋਈ ਦਰਖਤ ਨਹੀਂ ਹੈ। ਜੇ ਇੱਧਰ ਪੰਪ ਦੇ ਬਾਹਰ ਇੱਕ ਵਿਅਕਤੀ ਦੇਖੋ ਦਰਖਤ ਦੀ ਛਾਂ ਦੇ ਥੱਲੇ ਕਿਵੇਂ ਬੈਠਾ ਆਨੰਦ ਮਾਣ ਰਿਹਾ ਹੈ, ਤੇ ਦੂਸਰੇ ਪਾਸੇ ਇਸ ਰੋਡ ਦੇ ਉੱਤੇ ਸੈਂਕੜੇ ਦਰਖਤਾਂ ਦਾ ਕਤਲ ਕਰ ਦਿੱਤਾ ਗਿਆ। ਜਿਹੜੇ ਸੈਂਕੜੇ ਦਰਖਤ ਕਤਲ ਕੀਤੇ ਨੇ, ਉਹ ਵੀ ਠੰਡੀ ਛਾਂ ਦਿੰਦੇ ਹੋਣੇ ਨੇ, ਤੇ ਉਹਨੂੰ ਅਸੀਂ ਦਿਖਾ ਰਹੇ ਹਾਂ ਕਿ ਵੀ ਇਹ ਵਿਅਕਤੀ ਵੀ ਦੇਖੋ ਠੰਡੀ ਛਾਂ ਦੇ ਥੱਲੇ ਬੈਠਾ ਹੈ। ਪਰ ਜਾਂਚ ਦਾ ਵਿਸ਼ਾ ਹੈ ਕਿ ਵੀ ਇਸ ਰੋਡ ਦੇ ਉੱਤੇ ਜਿਹੜੇ ਇੰਨੇ ਦਰਖਤ ਸੁੱਕੇ ਨੇ, ਜਿਹੜੇ ਇੰਨੇ ਦਰਖਤ ਹਰੇ ਭਰੇ ਦਰਖਤਾਂ ਦੇ ਕਤਲ ਕੀਤਾ ਗਿਆ ਹੈ, ਕਦੋਂ ਅਧਿਕਾਰੀ ਕੁੰਭਕਰਨੀ ਨੀਂਦ ਤੋਂ ਜਾਗਣਗੇ ਤੇ ਜਾਂਚ ਕਰਨਗੇ, ਉਹ ਤਾਂ ਸਮਾਂ ਹੀ ਦੱਸੇਗਾ ਤੇ ਕੀ ਕਾਰਵਾਈ ਕੀਤੀ ਹੈ। ਬਣੇ ਰਹੋ ਕੈਮਰਾਮੈਨ ਦੇ ਨਾਲ, ਪ੍ਰੇਮ ਬਦਵਾ ਦੀ ਰਿਪੋਰਟ। ਤੇ ਦਿਖਾ ਰਹੇ ਹਾਂ ਤੁਹਾਨੂੰ ਜਿਹੜਾ ਇੱਕ ਇਹ ਸਾਨੂੰ ਨਹੀਂ ਪਤਾ ਕੀ ਚੀਜ਼ ਹੈ, ਕੀ ਇਮਾਰਤ ਬਣ ਰਹੀ ਹੈ, ਸਕੂਲ ਬਣ ਰਿਹਾ ਜਾਂ ਪੈਲਸ ਬਣ ਰਿਹਾ ਹੈ। ਜਿਹੜਾ ਇਸ ਇਮਾਰਤ ਦੇ ਅੱਗੇ ਦਰਖਤ ਸੀ, ਹਰਿਆ ਭਰਿਆ ਦਰਖਤ ਸੀ, ਉਹਦਾ ਵੀ ਕਤਲ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਦੇਖ ਸਕਦੇ ਹੋ ਭਵਾਨੀਗੜ੍ਹ ਰੋਡ ਦੇ ਉੱਤੇ ਇਸ ਹਰੇ ਭਰੇ ਦਰਖਤ ਦਾ ਵੀ ਕਤਲ ਕਰ ਦਿੱਤਾ ਗਿਆ ਹੈ, ਜਿਸ ਦਾ ਸਰਕਾਰੀ ਨੰਬਰ ਵੀ ਤੁਹਾਨੂੰ ਦਿਖਾ ਦਿੰਨੇ ਆ ਅਸੀਂ। ਦੇਖ ਸਕਦੇ ਹੋ 7 ਨੰਬਰ ਦਰਖਤ ਹੈ, 7 ਨੰਬਰ ਦਰਖਤ ਹੈ ਜਿਸ ਦਾ ਕਤਲ ਕਰ ਦਿੱਤਾ ਗਿਆ ਕਿ ਇਹ ਵੀ ਕਿਸੇ ਦੀ ਇਮਾਰਤ ਦੇ ਅੱਗੇ ਅੜਿੱਕਾ ਬਣ ਰਿਹਾ ਹੋਣਾ, ਅੜਿੱਕਾ ਬਣ ਰਿਹਾ ਹੋਣਾ, ਤਾਂ ਹੀ ਦਰਖਤ ਸੁੱਕੇ ਨੇ ਜਿਹੜੇ ਇਹਦੇ ਅੱਗੇ ਨੇ। ਦੇਖ ਸਕਦੇ ਹੋ ਬਾਕੀ ਦਾ ਦਰਖਤ ਵੀ ਇਸ ਪਾਸੇ ਕੋਈ ਨਹੀਂ ਹੈ, ਇਹਦੀ ਵੀ ਜਾਂਚ ਕਰਵਾਈ ਜਾਵੇ। ਜਿਹੜਾ ਇਸ ਇਮਾਰਤ ਦੇ ਅੱਗੇ ਦਰਖਤ ਸੁੱਕਿਆ ਜਾਂ ਕਿਵੇਂ ਇਹਦੇ ਨਾਲ ਜੋ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜ਼ਿਆਦਾ ਪਤਾ ਹੈ ਕਿ ਵੀ ਕਿਉਂ ਸੁੱਕਿਆ, ਕੀ ਕਾਰਨ ਰਹੇ। ਯਾਨੀ ਸਾਨੂੰ ਤਾਂ ਜਿਵੇਂ ਲੋਕਾਂ ਨੇ ਦੱਸਿਆ ਹਰੇ ਭਰੇ ਦਰਖਤ ਇਸ ਰੋਡ ਦੇ ਉੱਤੇ ਸੈਂਕੜੇ ਸੁਕਾਏ ਜਾ ਰਹੇ ਨੇ, ਪਰ ਅਧਿਕਾਰੀ ਆਪਣੀ ਕੁੰਭਕਰਨੀ ਨੀਂਦ ਤੋਂ ਨਹੀਂ ਜਾਗ ਰਹੇ।
ਤੇ ਤੁਹਾਨੂੰ ਇੱਕ ਹੋਰ ਵੀ ਗੱਲ ਦਿਖਾ ਦਿੰਨੇ ਆ, ਜਿਹੜੇ ਇਸ ਇਮਾਰਤ ਦੇ ਅੰਦਰ ਦਰਖਤ ਖੜੇ ਸੀ, ਉਹ ਤਾਂ ਦਰਖਤ ਨੇ ਹਰੇ ਭਰੇ। ਜਿਹੜੇ ਉਹਦੇ ਅੰਦਰ ਜਿਹੜੇ ਦਰਖਤ ਖੜੇ ਸੀਗੇ, ਹਰੇ ਭਰੇ ਦਰਖਤ ਨੇ, ਤੇ ਜੇ ਸੁੱਕੇ ਨੇ ਤਾਂ ਬਾਹਰ ਵਾਲੇ ਦਰਖਤ ਹੀ ਕਿਉਂ ਸੁੱਕੇ ਨੇ? ਕੀ ਕਾਰਨ ਰਹੇ? ਜਿਹੜੇ ਉਹਦੇ ਅੰਦਰ ਇਮਾਰਤ ਦੇ ਅੰਦਰ ਦਰਖਤ ਸੀਗੇ, ਉਹ ਹਰੇ ਭਰੇ ਨੇ, ਜਿਹੜੇ ਬਾਹਰ ਵਾਲੇ ਨੇ ਉਹਨਾਂ ਦਾ ਹੀ ਕਤਲ ਕਿਉਂ ਕੀਤਾ ਗਿਆ? ਦੇਖ ਸਕਦੇ ਹੋ, ਕਤਲ ਜਿਹੜਾ ਦਰਖਤ ਕੀਤਾ ਗਿਆ, ਉਹਦੇ ਜਿਹੜੇ ਟਾਹਣੇ ਸੀਗੇ ਉਹ ਵੀ ਖੁਰਦ-ਬੁਰਦ ਕਰਤੇ ਨੇ। ਉਹ ਵੀ ਜਾਂਚ ਦਾ ਵਿਸ਼ਾ ਹੈ, ਕਿੱਥੇ ਗਏ, ਕਿਵੇਂ ਗਏ, ਕੀ ਕਾਰਨ ਰਹੇ ਤੇ ਕਦੋਂ ਕਿਉਂ ਕਾਰਵਾਈ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ, ਜਿਨ੍ਹਾਂ ਦੇ ਅੰਡਰ ਦੇ ਵਿੱਚ ਹੀ ਇਹ ਆਉਂਦੀ ਹੈ ਰੋਡ, ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ? ਅੰਦਰ ਵਾਲੇ ਦਰਖਤ ਤਾਂ ਹਰੇ ਭਰੇ ਨੇ, ਬਾਹਰ ਵਾਲੇ ਦਰਖਤ ਹੀ ਸੁੱਕੇ ਨੇ।